ਪਿੰਡਾਂ ਵਾਲੇ ਲੋਕ ਨੇ ਜਿਹੜੇ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਨ ਅਤੇ ਇਸ ਵੀਡੀਓ ਨੂੰ ਜ਼ਰੂਰ ਦੇਖਣ। ਖਾਸ ਕਰਕੇ ਵਾਲੇ ਨੂੰ 20,000 ਰੁਪਇਆ ਸਨਮਾਨ ਦੇ ਤੌਰ ਤੇ ਦਿੱਤਾ ਜਾਊਗਾ।
ਦੱਸਣ ਜਿਨ੍ਹਾਂ ਦੇ
ਨੰਬਰ ਹੈ ਦੋਸਤੋ, ਤੁਸੀਂ ਦੇਖ ਰਹੇ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ, ਸਕਰੀਨ ਦੇ ਉੱਪਰ ਫੋਨ ਕਰਕੇ ਤੁਸੀਂ ਉਹਨਾਂ ਨੂੰ।
ਤਾਂ ਕਿ ਜੋ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਵਿਰਕ ਲਖਮੀਰ ਵਾਲਾ। ਜਿਵੇਂ ਦੋਸਤੋ ਤੁਹਾਨੂੰ ਪਤਾ ਹੀ ਹੈ ਕਿ ਇਸ ਦੇ ਸਾਹਮਣੇ ਕੋਈ ਨਾ ਕੋਈ ਨਵੀਆਂ ਨੇ ਜਿਹੜੇ ਜਾਣਕਾਰੀਆਂ ਨੇ ਜਿਹੜੀਆਂ ਅਸੀਂ ਲੈ ਕੇ ਆਉਂਦੇ ਰਹਿੰਦੇ ਹੈਗੇ। ਸੋ ਉਸੇ ਤਰ੍ਹਾਂ ਹੀ ਅੱਜ ਫੇਰ ਤੁਹਾਡੇ ਸਾਹਮਣੇ ਇੱਕ ਜਾਣਕਾਰੀ ਲੈ ਕੇ ਹਾਜ਼ਰ ਹੋਇਆਗਾ। ਉਸ ਤੋਂ ਪਹਿਲਾਂ ਮੈਂ ਇਹ ਬੇਨਤੀ ਕਰ ਦਾਂਗਾ, ਪਿੰਡਾਂ ਵਾਲੇ ਲੋਕ ਨੇ ਜਿਹੜੇ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਨ ਅਤੇ ਇਸ ਵੀਡੀਓ ਨੂੰ ਜ਼ਰੂਰ ਦੇਖਣ, ਖਾਸ ਕਰਕੇ ਜਿਨ੍ਹਾਂ ਦੇ ਘਰਾਂ ਦੇ ਵਿੱਚ ਟਰਾਲੀਆਂ ਨੇਗੀਆਂ। ਠੀਕ ਹੈ ਜੀ ਦੋਸਤੋ, ਤੁਹਾਨੂੰ ਪਤਾ ਹੀ ਹੈ ਕਿ ਅਕਸਰ ਆਪਾਂ ਦੇਖ ਰਹੇ ਹਾਂ ਪੰਜਾਬ ਦੇ ਵਿੱਚ ਰੋਜ਼ ਚੋਰੀਆਂ ਨੇ ਜਿਹੜੀਆਂ ਨਿੱਤ ਬਨਿੱਤ ਹੋ ਰਹੀਆਂ ਨੇਗੀਆਂ। ਕਦੇ ਤੇ ਬੰਦੂਕ ਦੀ ਨੋਕ ਤੇ ਕੋਈ ਸੁਨਿਆਰਾ ਲੁੱਟਿਆ ਜਾ ਰਿਹਾ ਹੈ, ਕਦੇ ਕੋਕ ਦੀਆਂ ਬੋਤਲਾਂ, ਕੋਕ ਦੇ ਡੱਬੇ ਨੇ ਜਿਹੜੇ ਸ਼ਰੇਆਮ ਹੀ ਦੁਕਾਨਾਂ ਦੇ ਅੱਗੋਂ ਚੱਕ ਕੇ ਲੈ ਕੇ ਲਿਜਾਏ ਜਾਂਦੇ ਨੇ, ਕਦੇ ਕੋਈ ਪੱਖਾ ਚੱਕ ਕੇ ਲੈ ਕੇ, ਆਪਾਂ ਅਕਸਰ ਵੀਡੀਓ ਦੇਖ ਰਹੇ ਹਾਂਗੇ। ਸੋ ਉਸੇ ਤਰ੍ਹਾਂ ਹੀ ਦੋਸਤੋ ਆਪਣੇ ਮੇਰਾ ਪਿੰਡ ਲਖਮੀਰ ਵਾਲਾ, ਲਖਮੀਰ ਵਾਲੇ ਦੇ ਨਾਲ ਹੀ ਪਿੰਡ ਚੱਠੇ ਸੇਖਵਾਂ ਹੈ। ਚੱਠੇ ਸੇਖਵਾਂ ਦੇ ਵਿੱਚੋਂ ਰਾਤ ਨੂੰ 2:10 ਦੇ ਤਕਰੀਬਨ ਦੱਸਿਆ ਗਿਆ ਉਹ ਪਰਿਵਾਰ ਦੇ ਵੱਲੋਂ ਕਿ ਉਹਨਾਂ ਦੀ ਟਰਾਲੀ ਬਾਹਰੇ ਖੜੀ ਸੀ, ਜਿਹੜੀ ਕਿ ਟਰਾਲੀ ਬਲੈਰੋ ਗੱਡੀ ਦੇ ਮਗਰ ਪਾ ਕੇ, ਅੱਜ ਤੁਸੀਂ ਦੇਖ ਤੇ ਮੈਂ ਅੱਗੇ ਤੋਂ ਮੈਂ ਵੀਡੀਓ ਵੀ ਦਿਖਾਉਣਾਗਾ ਮੈਂ, ਬਲੈਰੋ ਗੱਡੀ ਦੇ ਮਗਰ ਪਾ ਕੇ ਉਹ ਟਰਾਲੀ ਉਹ ਮਤਲਬ ਕਿ ਲੈ ਗਏ ਨੇ ਤੇ ਉਹਨਾਂ ਦਾ ਪਤਾ ਨਹੀਂ ਲੱਗ ਰਿਹਾ। ਤਕਰੀਬਨ 2 ਤੋਂ 4 ਦਿਨ ਹੋ ਚੁੱਕੇ ਨੇਗੇ, ਕੋਈ ਪਤਾ ਨਹੀਂ ਲੱਗ ਰਿਹਾ ਹੈਗਾ। ਸੋ ਉਹਨਾਂ ਪਰਿਵਾਰ ਦੇ ਵੱਲੋਂ ਟਰਾਲੀ ਵਾਲੇ ਨੂੰ, ਟਰਾਲੀ ਦੇ ਬਾਰੇ ਪਤਾ ਕਰਨ ਦੱਸਣ ਬਾਰੇ ਨੂੰ, ਟਰਾਲੀ ਦੇ ਬਾਰੇ ਦੱਸਣ ਵਾਲੇ ਨੂੰ 20,000 ਰੁਪਇਆ ਸਨਮਾਨ ਦੇ ਤੌਰ ਤੇ ਦਿੱਤਾ ਜਾਊਗਾ, ਤਾਂ ਕਿ ਜੋ ਉਹਨਾਂ ਦੀ ਟਰਾਲੀ ਤੋਂ ਪਤਾ ਦੋਸਤੋ ਟਰਾਲੀਆਂ ਬਹੁਤ ਮਹਿੰਗੀਆਂ ਨੇਗੀਆਂ, ਤੇ ਉਹ ਪਰਿਵਾਰ ਦੇ ਵੱਲੋਂ ਕਿਹਾ ਗਿਆ ਜਿਹੜਾ ਸਾਨੂੰ ਇਹ ਟਰਾਲੀ ਦੇ ਬਾਰੇ ਸੂਹ ਦਊਗਾ, ਦੱਸੂਗਾ, ਤਾਂ ਕਿ ਉਹਨਾਂ ਨੂੰ ਅਸੀਂ 20,000 ਰੁਪਇਆ ਦੇਵਾਂਗੇ। ਉਹਨਾਂ ਦਾ ਜਿਹੜਾ ਨੰਬਰ ਹੈ ਦੋਸਤੋ ਤੁਸੀਂ ਦੇਖ ਰਹੇ ਹੋ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ, ਸਕਰੀਨ ਦੇ ਉੱਪਰ ਫੋਨ ਕਰਕੇ ਤੁਸੀਂ ਉਹਨਾਂ ਨੂੰ ਉਹਨਾਂ ਦੀ ਟਰਾਲੀ ਦੇ ਬਾਰੇ ਜਾਣਕਾਰੀ ਦੇ ਸਕਦੇ ਹੋ। ਟਰਾਲੀ ਤੁਸੀਂ ਦੇਖ ਰਹੇ ਹੋ ਦੋਸਤੋ, ਲਾਲ ਰੰਗ ਦੀ ਟਰਾਲੀ ਹੈਗੀ, ਸਾਈਡ ਤੋਂ ਲਾਲ ਰੰਗ ਹੋਇਆ ਹੋਇਆ ਹੈਗਾ ਤੇ ਪਛਾਣ ਕਰ ਲਓ ਚੰਗੀ ਤਰ੍ਹਾਂ। ਬਲੈਰੋ ਗੱਡੀ ਹੈਗੀ ਚਿੱਟੇ ਰੰਗ ਦੀ, ਜਿਹਦੇ ਵਿੱਚ ਕਿ ਮਗਰ ਕੇ ਉਹ ਪਾ ਕੇ ਲਿਜਾ ਰਹੇ ਨੇ। ਸੋ ਦੋਸਤੋ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਜੋ ਜਿਹੜੇ ਪਿੰਡਾਂ ਦੇ ਵਿੱਚ ਲੋਕ ਆਪਾਂ ਇਸ ਤਰ੍ਹਾਂ ਟਰਾਲੀਆਂ ਖਿਲਾਰ ਦਿੰਦੇ ਹਾਂ ਬਿਨਾਂ ਹੁੱਕ ਕੱਢੇ, ਉਹ ਲੋਕ ਅਵੇਅਰ ਹੋ ਕੇ ਆਪਣੇ ਘੱਟੋ ਘੱਟ ਟਰਾਲੀ ਦੇ ਹੁੱਕ ਆ ਜਿਹੜੀ ਕੱਢ ਕੇ ਰੱਖਣ, ਕਿਉਂਕਿ ਅੱਜ ਕੱਲ੍ਹ ਦੋਸਤੋ ਚੋਰੀਆਂ ਨੇ ਜਿਹੜੀਆਂ ਸ਼ਰੇਆਮ ਹੀ ਹੋ ਰਹੀਆਂ ਨੇ ਤੇ ਸ਼ਰੇਆਮ ਲੁੱਟਾਂ ਖੋਹਾਂ ਚੱਲ ਚੱਲ ਰਹੀਆਂ ਪੰਜਾਬ ਦੇ ਵਿੱਚ। ਤਾਂ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਤਾਂ ਕਿ ਜੋ ਕਿਸੇ ਦਾ ਨਾ ਕਿਸੇ ਦਾ ਭਲਾ ਹੋ ਸਕੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।